ਇਹ ਜਿਹੜੇ ਇੱਥੇ ਨਜਾਇਜ਼ ਕਬਜ਼ੇ ਹੋ ਰਹੇ ਆ, ਉਹ ਕਾਰਪੋਰੇਸ਼ਨ ਵੱਲੋਂ ਜਿਹੜੇ ਆ ਇਹ ਜਿਹੜੇ ਹਟਾਏ ਜਾਊਗੇ ਔਰ ਅਸੀਂ ਇਹ ਗਾਂਹ ਜੋ ਵੀ ਆ ਕਬਜ਼ੇ ਅੱਗੇ ਇਹਨਾਂ ਨੇ ਕਰ ਲਏ ਆ, ਅਸੀਂ ਹੋਰ ਕਬਜ਼ੇ ਨਹੀਂ ਹੋਣ ਦਿੱਤੇ ਜਾਊਗੇ। ਉਹਨਾਂ ਦੀ ਜੋ ਵੀ ਨਿਸ਼ਾਨਦੇਹੀ ਆ ਪ੍ਰੋਪਰ ਢੰਗ ਨਾਲ ਪਟਵਾਰੀ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ ਕਹਿ ਕੇ ਇਹਦੀ ਨਿਸ਼ਾਨਦੇਹੀ ਲੈ ਕੇ ਇਹਦਾ ਪਿੱਲਰ ਲਾ ਕੇ ਤਾਂ ਜੋ ਵੀ ਆ ਬਾੜਬੰਦੀ ਇਹਦੀ ਜਿਹੜੀ ਆ ਉਹ ਅ, ਤਾਰ ਲਾ ਕੇ ਇਹਦੀ ਕਰ ਦੇਵਾਂਗੇ।
ਫਗਵਾੜਾ ਦੇ ਮਹੱਲਾ ਕੌਲਸਰ ਵਿਖੇ ਪਿਛਲੇ ਕਾਫੀ ਸਮੇਂ ਤੋਂ ਮਹੱਲਾ ਵਾਸੀਆਂ ਦੀ ਸਹੂਲਤ ਲਈ ਬਣਾਏ ਗਏ ਛੱਪੜ ਉੱਪਰ ਹੁਣ ਹੋ ਰਹੇ ਨਜਾਇਜ਼ ਕਬਜ਼ਿਆਂ ਤੋਂ ਮਹੱਲਾ ਵਾਸੀ ਖਾਸੇ ਪਰੇਸ਼ਾਨ ਸਨ, ਜਿਸ ਤੋਂ ਬਾਅਦ ਮਹੱਲਾ ਵਾਸੀਆਂ ਦੀ ਇਸ ਸਮੱਸਿਆ ਨੂੰ ਹੱਲ ਕਰਨ ਲਈ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਮਹੱਲੇ ਵਿੱਚ ਸਥਿਤ ਛੱਪੜ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਨਾਲ ਆਪ ਨੇਤਾ ਹਰਚੀ ਮਾਨ, mayor Rampal Uppal, deputy mayor Vicky Sood, improvement trust ਦੇ ਚੇਅਰਮੈਨ ਜਰਨੈਲ ਨੰਗਲ, ਗੁਰਦੀਪ ਦੀਪਾ ਤੇ ਓਮ ਪ੍ਰਕਾਸ਼ ਬਿੱਟੂ ਤੋਂ ਇਲਾਵਾ ਫਾਸਟਵੇ ਫਗਵਾੜਾ ਤੋਂ ਸਰਦਾਰ ਹਰਮਿੰਦਰ ਸਿੰਘ ਬਸਰਾ ਵੀ ਮੌਜੂਦ ਸਨ। ਇਸ ਦੌਰਾਨ ਮਹੱਲਾ ਵਾਸੀਆਂ ਨੇ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਦੱਸਿਆ ਕਿ ਇਸ ਛੱਪੜ ਤੇ ਲੋਕਾਂ ਵੱਲੋਂ ਜੋ ਨਜਾਇਜ਼ ਕਬਜ਼ੇ ਕੀਤੇ ਜਾ ਰਹੇ ਨੇ, ਉਸ ਨੂੰ ਰੋਕਣ ਲਈ ਇਸ ਜਗ੍ਹਾ ਉੱਪਰ ਜਾਂ ਤਾਂ ਕੋਈ ਸੁੰਦਰ ਪਾਰਕ ਬਣਾਈ ਜਾਵੇ ਜਾਂ ਫਿਰ ਕੋਈ ਅਜਿਹਾ ਪ੍ਰੋਜੈਕਟ ਲਿਆਂਦਾ ਜਾਵੇ ਜਿਸ ਨਾਲ ਮਹੱਲਾ ਵਾਸੀਆਂ ਨੂੰ ਫਾਇਦਾ ਹੋਵੇ। ਉਨ੍ਹਾਂ ਕਿਹਾ ਕਿ ਉਕਤ ਜਗ੍ਹਾ ਤੇ ਜੋ ਵੀ ਪ੍ਰੋਜੈਕਟ ਬਣਾਇਆ ਜਾਵੇਗਾ, ਉਸ ਦਾ ਨਾਂ ਗੁਰਦੁਆਰਾ ਬਾਬਾ ਸਤਿਆਵਾਨ ਤੇ ਰੱਖਿਆ ਜਾਵੇ। ਇਸ ਦੌਰਾਨ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਮਹੱਲਾ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਇਸ ਸਮੱਸਿਆ ਦਾ ਉਚਿਤ ਹੱਲ ਕਰਕੇ ਸ਼ਾਨਦਾਰ ਪ੍ਰੋਜੈਕਟ ਜਲਦ ਹੀ ਚਾਲੂ ਕਰ ਦਿੱਤਾ ਜਾਵੇਗਾ। ਉਧਰ ਨਗਰ ਨਿਗਮ ਫਗਵਾੜਾ ਦੇ ਮੇਅਰ ਰਾਮਪਾਲ ਉੱਪਲ ਨੇ ਕਿਹਾ ਕਿ ਮਹੱਲਾ ਵਾਸੀਆਂ ਦੀ ਇਸ ਮੰਗ ਨੂੰ ਪੂਰਾ ਕਰਨ ਲਈ ਜਲਦ ਹੀ ਇਸ ਦੀ ਨਿਸ਼ਾਨਦੇਹੀ ਕਰਵਾ ਕੇ ਸੁੰਦਰ ਪਾਰਕ ਜਾਂ ਹੋਰ ਪ੍ਰੋਜੈਕਟ ਚਾਲੂ ਕਰਵਾਇਆ ਜਾਵੇਗਾ। ਉਹਨਾਂ ਨਾਲ ਹੀ ਕਬਜ਼ਾ ਧਾਰੀਆਂ ਨੂੰ ਤਾੜਨਾ ਕੀਤੀ ਕਿ ਇਹ ਸਰਕਾਰੀ ਜਗ੍ਹਾ ਹੈ ਤੇ ਇਸ ਤੇ ਕੋਈ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਨਾ ਕਰੇ, ਨਹੀਂ ਤਾਂ ਉਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਸ ਮੌਕੇ ਤੇ ਸਰਦਾਰ ਹਰਮਿੰਦਰ ਸਿੰਘ ਬਸਰਾ ਨੇ ਆਏ ਹੋਏ ਸਾਰੇ ਹੀ ਪਤਵੰਤਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਦੌਰਾਨ ਰਾਜਾ ਕੌਲਸਰ, ਲਖਵਿੰਦਰ ਸਿੰਘ ਗ੍ਰੰਥੀ, ਲਾਲਾ ਗੁਰਪ੍ਰੀਤ ਸਿੰਘ ਗੋਪੀ ਤੋਂ ਇਲਾਵਾ ਹੋਰ ਮਹੱਲਾ ਵਾਸੀ ਵੀ ਮੌਜੂਦ ਸਨ।
ਅਸੀਂ ਅੱਜ ਕੌਲਸਰ ਮਹੱਲੇ ਦੇ ਵਿੱਚ ਆਏ ਆ ਮੌਕਾ ਦੇਖਣ, ਜਿਹੜੇ ਛੱਪੜ ਦਾ ਵਾ, ਛੱਪੜ ਦੀ ਜਗ੍ਹਾ ਵਾ ਬਸਰਾ ਜੀ। ਇਹ ਜਿਹੜੇ ਇੱਥੇ ਨਜਾਇਜ਼ ਕਬਜ਼ੇ ਹੋ ਰਹੇ ਆ, ਉਹ ਕਾਰਪੋਰੇਸ਼ਨ ਵੱਲੋਂ ਜਿਹੜੇ ਆ ਇਹ ਜਿਹੜੇ ਹਟਾਏ ਜਾਊਗੇ ਔਰ ਅਸੀਂ ਇਹ ਗਾਂਹ ਜੋ ਵੀ ਆ ਕਬਜ਼ੇ ਅੱਗੇ ਇਹਨਾਂ ਨੇ ਕਰ ਲਏ ਆ, ਅਸੀਂ ਹੋਰ ਕਬਜ਼ੇ ਨਹੀਂ ਹੋਣ ਦਿੱਤੇ ਜਾਊਗੇ। ਉਹਨਾਂ ਦੀ ਜੋ ਵੀ ਨਿਸ਼ਾਨਦੇਹੀ ਆ ਪ੍ਰੋਪਰ ਢੰਗ ਨਾਲ ਪਟਵਾਰੀ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ ਕਹਿ ਕੇ ਇਹਦੀ ਨਿਸ਼ਾਨਦੇਹੀ ਲੈ ਕੇ ਇਹਦਾ ਪਿੱਲਰ ਲਾ ਕੇ ਤਾਂ ਜੋ ਵੀ ਆ ਬਾੜਬੰਦੀ ਇਹਦੀ ਜਿਹੜੀ ਆ ਉਹ ਅ, ਤਾਰ ਲਾ ਕੇ ਇਹਦੀ ਕਰ ਦੇਵਾਂਗੇ। ਔਰ ਲੋਕਾਂ ਨੂੰ ਵੀ ਇਹ ਆ ਵੀ ਇਹ ਲੋਕ ਲੋਕੀ ਇੱਥੇ ਇੱਦਾਂ ਕਬਜ਼ੇ ਨਾ ਕਰਨ, ਕਿਉਂਕਿ ਇਹ ਸਰਕਾਰੀ ਜ਼ਮੀਨ ਆ, ਕੱਲ੍ਹ ਨੂੰ ਉਹਨਾਂ ਤੇ ਸਰਕਾਰੀ ਕਾਰਵਾਈ ਹੋ ਸਕਦੀ ਆ। ਕੱਲ੍ਹ ਨੂੰ ਫਿਰ ਸਾਨੂੰ ਨਾ ਕਹਿਣ ਵੀ ਇਹ ਲਓ ਜੀ ਸਾਡੇ ਨਾਲ ਨਜਾਇਜ਼ ਹੋ ਰਹੀ ਆ ਜਾਂ ਸਾਡੇ ਇਹ ਮਕਾਨ ਢਾਹ ਰਹੇ ਆ, ਕਿਉਂਕਿ ਇਹ ਜਿਹੜੀ ਆ ਗੌਰਮੈਂਟ ਦੀ ਜਗ੍ਹਾ ਵਾ ਛੱਪੜ ਦੀ, ਇਹਦੇ ਤੇ ਨਜਾਇਜ਼ ਕਬਜ਼ਾ ਅਸੀਂ ਨਹੀਂ ਹੋਣ ਦੇਣਾ। ਕਾਰਪੋਰੇਸ਼ਨ ਦੀ ਇਹ ਜਿਹੜੀ ਪ੍ਰਾਪਰਟੀ ਆ, ਸਰਕਾਰ ਦੀ ਜਗ੍ਹਾ ਵਾ। ਮੈਂ ਲੋਕਾਂ ਨੂੰ ਫਿਰ ਇਹ ਅਮੀ- ਅਪੀਲ ਕਰਦਾ ਵੀ ਇਹ ਕੋਈ ਵੀ ਨਜਾਇਜ਼ ਉਸਾਰੀ ਇੱਥੇ ਨਾ ਕਰਨ।